ਇੱਕ ਪਰਿਵਾਰ ਸੀ, ਮੁੰਡੇ ਦਾ ਵਿਆਹ ਹੋਇਆ, ਉਸ ਲੜਕੀ ਦਾ ਪਹਿਲਾਂ ਕਿਸੇ ਹੋਰ ਲੜਕੇ ਨਾਲ ਸੰਬੰਧ ਸੀ।
ਹੂੰ।
ਉਹ ਘਰ ਵਾਲਿਆਂ ਨੇ ਕੋਈ ਮਾੜਾ ਮੋਟਾ ਤੰਗ ਕੀਤਾ ਤੇ ਉਹ ਭੱਜ ਕੇ ਉਸ ਪਰਿਵਾਰ ਦੇ ਵਿੱਚ ਚਲੀ ਗਈ। ਤੇ ਇਹਨਾਂ ਨੇ ਕਿਹਾ ਕਿ ਸਾਡੀ ਨੂੰਹ ਹੈ, ਤੁਸੀਂ ਸਾਡੇ ਹੁੰਦੀ ਹੋ। ਉਹ ਕਹਿੰਦੇ ਹੁਣ ਤਾਂ ਸਾਡੇ ਕੋਲ ਆ ਗਈ ਹੈ। ਉਹ ਮੈਨੂੰ ਕਹਿੰਦਾ, ਮੈਨੂੰ ਅਫਸੋਸ ਹੈ ਕਿ ਮੈਨੂੰ ਆਪਣੀ ਮਿਸਾਲ ਮੈਨੂੰ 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 ਕਰਕੇ ਗੱਲ ਕਰਨੀ ਪੈ ਰਹੀ ਹੈ, ਪਰੰਤੂ ਮੈਂ ਜਿਹੜੀਆਂ ਉਹ ਸਮੱਸਿਆਵਾਂ ਤੁਹਾਨੂੰ ਦੱਸਾਂਗਾ ਜਿਹੜੀਆਂ ਮੈਂ ਹੱਲ ਕੀਤੀਆਂ ਹੋਈਆਂ।
ਹਾਂਜੀ।
ਮੈਂ ਉਹਨਾਂ ਨੂੰ ਕਿਹਾ ਤੁਸੀਂ ਖਹਿੜਾ ਛੱਡ ਦਿਓ ਉਹਦਾ, ਜੇਕਰ ਉਸ ਨੇ ਤੁਹਾਡੇ ਘਰ ਦੇ ਵਿੱਚ ਆ ਕੇ ਐਵੇਂ ਕੀਤਾ ਹੈ ਤਾਂ ਉੱਥੇ ਵੀ ਐਵੇਂ ਕਰੇਗੀ, ਆਦਤਾਂ ਨਹੀਂ ਬਦਲਦੀਆਂ ਹੁੰਦੀਆਂ।
ਹੂੰ।
ਕੁਝ ਚਿਰ ਬਾਅਦ ਉਹਨਾਂ ਨੇ ਹੀ ਕੱਢ ਦਿੱਤੀ।
ਹੂੰ।
ਕਹਿਣ ਤੋਂ ਭਾਵ ਇਹ ਹੈਗਾ ਕਿ ਪੱਕੇ ਰਹੋ, ਵਿਆਹ ਕੀਤਾ ਉਸ ਨੂੰ ਕਾਮਯਾਬ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ।
ਬਿਲਕੁਲ।
ਮਤਲਬ ਨਿੱਕੀ ਜਿਹੀ ਗੱਲ ਤੇ ਵੱਖਰੇ ਹੋ ਜਾਣਾ ਜਿਹੜਾ ਹੈ ਉਹ ਠੀਕ ਨਹੀਂ ਹੈ। ਹੁਣ ਇੱਕ ਪ੍ਰੋਬਲਮ ਆ ਰਹੀ ਹੈ ਕਿ ਪਰਿਵਾਰ ਛੋਟੇ ਹੋ ਰਹੇ ਹਨ।
ਹਾਂਜੀ।
ਇੱਕ ਪੁੱਤਰ ਹੈ, ਮਾਂ ਉਸ ਨੂੰ ਪੁੱਤਰ ਹੀ ਨਹੀਂ ਸਮਝਦੀ, ਮਾਂ ਉਸ ਨੂੰ ਕਈ ਪੁੱਤਰ ਸਮਝਦੀ ਹੈ, ਉਸ ਤੋਂ ਸਾਰੇ ਫਾਇਦੇ ਉਠਾਉਣਾ ਚਾਹੁੰਦੀ ਹੈ।
ਹੂੰ।
ਉਸ ਮੁੰਡੇ ਨੂੰ ਜਿਹੜੀ ਲੜਕੀ ਪਸੰਦ ਸੀ ਉਸਨੇ ਉਸ ਨਾਲ ਵਿਆਹ ਕਰਵਾ ਲਿਆ, ਮਾਂ ਨੂੰ ਉਹ ਪਸੰਦ ਨਹੀਂ ਸੀ। ਜਿਵੇਂ ਲੜਕੀ ਵਾਲੇ ਕੀ ਕਰਦੇ ਹੈ ਕਿ ਰਿਸ਼ਤੇਦਾਰ ਔਰਤਾਂ ਵਾਸਤੇ ਸੂਟ ਦਿੰਦੇ ਆ, ਕਈ ਵਾਰੀ ਪਰਿਵਾਰ ਵੀ ਇੱਕੀ ਸੂਟ ਇਕੱਠੇ ਦੇ ਦਿੰਦੇ ਆ ਵੀ ਜਿਹਨੂੰ ਤੁਸੀਂ ਠੀਕ ਸਮਝੋ ਉਸ ਨੂੰ ਤੁਸੀਂ ਦੇ ਦਿਓ।
ਹਾਂਜੀ। ਤੁਸੀਂ ਦੇ ਸਕਦੇ। ਹੂੰ।
ਇੱਕ ਵਾਰੀ ਉਹ ਪਤੀ ਪਤਨੀ ਘੁੰਮਣ ਗਏ ਤੇ ਉਹਦੀ ਜਿਹੜੀ ਸੱਸ ਸੀ ਲੜਕੀ ਦੀ, ਜਿਸ ਨੂੰ ਉਹ ਪਸੰਦ ਨਹੀਂ ਸੀ ਕਰਦੀ, ਉਸ ਨੇ ਉਹ ਵੀਹ ਇੱਕੀ ਸੂਟ ਜਿਹੜੇ ਸੀ ਨਾ, ਉਹਨਾਂ ਵਿੱਚੋਂ ਸਾਰਿਆਂ ਵਿੱਚੋਂ ਇੱਕ ਇੱਕ ਮੀਟਰ ਕੱਪੜਾ ਪਾੜ ਲਿਆ, ਪਾੜ ਕੇ ਰੱਖ ਲਿਆ।
ਹਾਂਜੀ।
ਤੇ ਜਿਸ ਨੂੰ ਉਹ ਕਿਤੇ ਸੂਟ ਦਿੰਦੀ ਸੀ ਉਹ ਸੂਟ ਤਾਂ ਬਣਦਾ ਨਹੀਂ ਸੀ। ਸੂਟ ਲੈਣ ਵਾਲੇ ਸੋਚਦੇ ਸੀਗੇ ਕਿ ਇਹੀ ਕੱਪੜਾ ਹੈ ਜਿਹੜਾ ਘੱਟ ਹੈ, ਬਾਕੀ ਸਾਰੇ ਠੀਕ ਹੈ। ਉਹ ਵਾਪਸ ਕਰਨ ਆ ਜਾਂਦੇ ਸੀਗੇ।
ਹੂੰ।
ਉਸ ਵੇਲੇ ਫਿਰ ਸੱਸ ਜਿਹੜੀ ਸੀ ਨਾ, ਉਸ ਦੇ ਸਾਹਮਣੇ ਆਪਣੀ ਨੂੰਹ ਦੀ ਭੰਡੀ ਕਰਦੀ ਸੀ ਵੀ ਦੇਖੋ ਜੀ, ਇਹਨਾਂ ਨੇ ਜਾਣ ਕੇ ਸਾਡੀ ਬੇਇੱਜ਼ਤੀ ਕੀਤੀ ਹੈ, ਇਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਸੂਟ ਦੇ ਵਿੱਚ ਕਿੰਨਾ ਕੱਪੜਾ ਲੱਗਦਾ ਵਗੈਰਾ ਵਗੈਰਾ। ਇੱਕ ਦਿਨ ਉਸ ਨੂੰਹ ਨੂੰ ਉਹ ਇੱਕ ਇੱਕ ਮੀਟਰ ਪਾੜੇ ਹੋਏ ਕੱਪੜਿਆਂ ਦੀ ਗਠੜੀ ਪੇਟੀ ਚੋਂ ਮਿਲ ਗਈ।
ਹਾਂ।
ਇਵੇਂ ਵੀ ਵਾਪਰੇਗਾ।
ਹੂੰ।
ਇੱਕ ਨਵੀਂ ਸਮੱਸਿਆ ਪੈਦਾ ਹੋ ਰਹੀ ਹੈ। ਨੂੰਹਾਂ ਪੜ੍ਹੀਆਂ ਲਿਖੀਆਂ, ਤੇਜ਼ ਤਰਾਰ ਹੈ, ਬਹੁਤ ਕੁਝ ਜਾਣਦੀਆਂ, ਬਹੁਤ ਕੁਝ ਉਹਨਾਂ ਨੂੰ ਪਤਾ ਹੈ, ਤੇ ਸੱਸਾਂ ਜਿਹੜੀਆਂ ਹੈਗੀਆਂ ਪੁਰਾਣੇ ਜ਼ਮਾਨੇ ਦੀਆਂ ਹੈਗੀਆਂ, ਤੇ ਉਹਨਾਂ ਦੇ ਵਿੱਚ ਟਕਰਾਓ ਹੈ।
ਹੂੰ। ਬਿਲਕੁਲ।
ਔਰ ਹੁਣ ਇਹ ਹੋ ਗਿਆ ਚਾਲੀ ਪੰਜਾਹ ਪਰਸੈਂਟ ਸੱਸਾਂ ਆਪਣੀਆਂ ਨੂੰਹਾਂ ਤੋਂ ਡਰਦੀਆਂ, ਡਰਦੀਆਂ।
ਹੂੰ।
ਨੂੰਹਾਂ ਸਿਆਣੀਆਂ ਵੀ ਹੁੰਦੀਆਂ। ਇੱਕ ਨੂੰਹ ਸੀ, ਉਹ ਆਈ, ਸੱਸ ਦੇ ਕੋਲ ਜਾਇਦਾਦ ਸੀ, ਪੁੱਤਰ ਦੀ ਜਾਇਦਾਦ ਸੀ ਉਹਨਾਂ ਦੀ।
ਹਾਂਜੀ।
ਉਸਨੇ ਆਪਣੇ ਹਸਬੈਂਡ ਨੂੰ ਕਿਹਾ ਕਿ ਤੁਸੀਂ ਆਪਾਂ ਸਕੂਲ ਖੋਲ੍ਹਦੇ ਹਾਂ ਇੱਥੇ, ਤੇ ਉਸਨੇ ਆਪਣੀ ਸੱਸ ਨੂੰ ਕਿਹਾ ਮੈਂ ਪ੍ਰਿੰਸੀਪਲ ਹੋਵਾਂਗੀ, ਤੁਸੀਂ ਇਹਦੇ ਚੇਅਰਮੈਨ ਬਣ ਜਾਣਾ, ਆਪਾਂ ਸਕੂਲ ਚਲਾਵਾਂਗੇ।
ਹੂੰ।
ਮਤਲਬ ਉਸਨੇ ਮੈਂ ਤੋਂ ਆਪਾਂ ਬਣਾ ਲਿਆ, ਇਹ ਆਪਾਂ ਕਰਾਂਗੇ।
ਬਿਲਕੁਲ।
ਉਸ ਦੇ ਨਾਲ ਉਸਨੂੰ ਉਹ ਬਹੁਤ ਸਾਰੀ ਇੱਜ਼ਤ ਮਿਲ ਗਈ। ਸੁਖਵਿੰਦਰ ਅੰਮ੍ਰਿਤ ਹੈਗੀ ਹੈ ਪੋਇਟੈਸ, ਉਹ ਦੱਸਦੀ ਸੀ ਕਿ ਉਹਦੀ ਜਦੋਂ ਕਵਿਤਾਵਾਂ ਦੀਆਂ ਕਿਤਾਬਾਂ ਛਪਦੀਆਂ ਤਾਂ ਉਸਦੀ ਸੱਸ ਜਿਹੜੀ ਆ ਹੁਣ ਉਹਦੀ ਪ੍ਰਸ਼ੰਸਾ ਕਰਦੀ ਹੈ, ਤੇ ਕਹਿੰਦੀ ਮੇਰੀ ਇੱਕ ਵਾਰੀ ਨਵੀਂ ਕਿਤਾਬ ਛਪੀ ਤੇ ਮੇਰੀ ਸੱਸ ਪੁੱਛਦੀ ਹੈ ਹੁਣ ਆਪਣੀਆਂ ਕਿਤਨੀਆਂ ਕਿਤਾਬਾਂ ਹੋ ਗਈਆਂ।
ਹਾਂਜੀ, ਬਿਲਕੁਲ। ਬਿਲਕੁਲ। ਹੂੰ।
ਉਹ ਕਹਿਣ ਤੋਂ ਭਾਵ ਹੈਗਾ ਉਹਨਾਂ ਨੂੰ ਇਨਕਲੂਡ ਕਰੋ, ਉਹਨਾਂ ਨੂੰ ਬਾਹਰ ਨਾ ਕੱਢੋ।
ਹੂੰ।
ਮੈਨੂੰ ਯਾਦ ਹੈ ਸੰਗਰੂਰ ਮੈਂ ਪੜ੍ਹਾਉਂਦਾ ਸੀ ਤੇ ਯੂਨੀਵਰਸਿਟੀ ਨੇ ਕਾਲਜ ਨੂੰ ਯੂਥ ਫੈਸਟੀਵਲ ਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਦਿੱਤੀ।
ਹਾਂਜੀ।
ਜੋ ਪ੍ਰਿੰਸੀਪਲ ਬੜਾ ਡਰਦਾ ਸੀ ਕਿਉਂਕਿ ਉਸ ਜਿਹੜਾ ਕਾਲਜ ਸੀਗਾ ਉਹਦੇ ਵਿੱਚ ਬਹੁਤ ਸਾਰੇ ਅਜਿਹੇ ਵਿਦਿਆਰਥੀ ਸੀ ਜਿਹੜੇ ਲੱਠਬਾਜ਼ ਸੀਗੇ, ਜਿਹੜੇ ਜਿਹਨੂੰ ਗੁੰਡਾ ਤਾਂ ਨਹੀਂ ਕਹਿਣਾ ਚਾਹੀਦਾ, ਪਰੰਤੂ ਉਹ ਕਾਬੂ ਨਹੀਂ ਸੀ ਆਉਂਦੇ ਹੈਗੇ।
ਹੂੰ। ਹਾਂਜੀ।
ਤੇ ਮੈਂ ਸਾਈਕੋਲੋਜੀ ਪੜ੍ਹਦਾ ਸੀ ਉਹਨਾਂ ਦਿਨਾਂ ਵਿੱਚ। ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਜੀ ਤੁਸੀਂ ਮੈਨੂੰ ਇੰਚਾਰਜ ਬਣਾ ਦਿਓ, ਮੈਂ ਕਰਦਾ ਇਹ। ਮੈਂ ਉਹ ਅੱਠ ਦਸ ਕਮੇਟੀਆਂ ਬਣਾਈਆਂ ਤੇ ਉਹਨਾਂ ਸਾਰੇ ਹਰੇਕ ਕਮੇਟੀ ਦਾ ਉਹਨਾਂ ਦਸਾਂ ਵਿੱਚੋਂ ਨਾ ਕਿਸੇ ਨਾ ਕਿਸੇ ਨੂੰ ਪ੍ਰਧਾਨ ਲਾ ਦਿੱਤਾ।
ਹਾਂਜੀ।
ਮਤਲਬ ਕਿ ਉਹਨਾਂ ਸਾਰਿਆਂ ਨੂੰ ਪ੍ਰਧਾਨ ਬਣਾ ਦਿੱਤਾ ਪ੍ਰਧਾਨ ਬਣਾ ਦਿੱਤਾ ਤੇ ਨਾਲ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਵੀ ਇਹ ਹੋਣੀ ਚਾਹੀਦੀ ਹੈ।
ਹੂੰ।
ਉਸ ਵਰਗਾ ਯੂਥ ਫੈਸਟੀਵਲ ਹੀ ਨਹੀਂ ਹੋਇਆ ਕਦੇ।
ਹਾਂਜੀ।
ਕਹਿਣ ਤੋਂ ਭਾਵ ਹੈਗਾ ਉਹ ਉਹਨਾਂ ਨੂੰ ਜ਼ਿੰਮੇਵਾਰੀ ਦਿਓ।
ਹੂੰ।
ਇੱਕ ਵਾਰ ਇਹ ਕੀ ਹੋਇਆ ਕਿ ਯੂਨੀਵਰਸਿਟੀ ਦੇ ਵਿੱਚ ਐਂਟਰੈਂਸ ਟੈਸਟ ਲੈਣਾ ਸੀ, ਮੇਰੀ ਵੀ ਡਿਊਟੀ ਲੱਗੀ ਹੋਈ ਸੀ, ਮੈਂ ਕੋ ਕੋਆਰਡੀਨੇਟਰ ਸੀ, ਤੇ ਅਸੀਂ ਵੱਖਰੀਆਂ ਵੱਖਰੀਆਂ ਬ੍ਰਾਂਚਾਂ ਨੂੰ ਕਿਹਾ ਕਿ ਤੁਸੀਂ ਆਪਣੀਆਂ ਬ੍ਰਾਂਚ ਵਿੱਚੋਂ ਇੱਕ ਇੱਕ ਬੰਦਾ ਸਾਨੂੰ ਦਿਓ।
ਹੂੰ।
ਉਹਨਾਂ ਨੇ ਜੋ ਕੰਮ ਚੋਰ ਸੀ ਵੱਡੇ ਤੋਂ ਵੱਡਾ ਉਹ ਸਾਨੂੰ ਭੇਜ ਦਿੱਤੇ। ਉਹਨਾਂ ਨੂੰ ਕੰਮ ਕਰਨ ਦੀ ਆਦਤ ਹੀ ਨਹੀਂ ਸੀ। ਅੱਛਾ, ਅਸੀਂ ਕੀ ਕੀਤਾ ਕਿ ਉਹਨਾਂ ਨੂੰ ਉਹਨਾਂ ਦੇ ਮੇਜ਼ ਉੱਤੇ ਨਾ ਉਹਨਾਂ ਦੇ ਨਾਂ ਦੀਆਂ ਤਖਤੀਆਂ ਲਾ ਦਿੱਤੀਆਂ
ਹੂੰ।
ਤੇ ਉਹਨਾਂ ਦੇ ਗਲ ਦੇ ਵਿੱਚ ਉਹ ਪਾ ਦਿੱਤਾ ਤੇ ਲਿਖ ਕੇ ਲਾ ਦਿੱਤਾ, ਜੇ ਕਿਸੇ ਨੂੰ ਕਿਸੇ ਵੀ EMPLOYEE ਦੇ ਖਿਲਾਫ ਸ਼ਿਕਾਇਤ ਹੋਵੇ ਤਾਂ ਨਾਮ ਅਨੁਸਾਰ ਜਿਹੜਾ ਹੈ ਉਹ ਇਸ ਬਾਕਸ ਦੇ ਵਿੱਚ ਪਾਈ ਜਾਵੇ।
ਹਾਂਜੀ।
ਸੋ ਕਹਿਣ ਤੋਂ ਉਹਨਾਂ ਦਾ ਨਾਂ ਹੋ ਗਿਆ, ਉਹਨਾਂ ਨੂੰ ਮਾਨਤਾ ਮਿਲ ਗਈ। ਉਹ ਮਾਨਤਾ ਮਿਲਣ ਦੇ ਨਾਲ ਹੀ ਉਹ ਸੁਧਰ ਗਏ।
ਬਿਲਕੁਲ।
ਤੇ ਪੱਚੀ ਰੁਪਏ ਮਿਲਦੇ ਸੀਗੇ ਉਦੋਂ ਉਹਨਾਂ ਦੀ ਐਂਟਰਟੇਨਮੈਂਟ ਵਾਸਤੇ, ਉਹਨਾਂ ਦੀ ਚਾਹ ਵਾਸਤੇ। ਉਹ ਅੱਜ ਤੋਂ ਵੀਹ ਬਾਈ ਸਾਲ ਦੀ ਗੱਲ ਹੈਗੀ ਹੈ, ਉਹ ਪੱਚੀ ਰੁਪਏ ਖਰਚ ਹੀ ਨਹੀਂ ਸੀ ਹੁੰਦੇ ਹੈਗੇ।
ਹੂੰ।
ਸੋ ਕਹਿਣ ਤੋਂ ਭਾਵ ਹੈਗਾ ਕਿ ਦੂਜੇ ਬੰਦੇ ਨੂੰ ਮਾਨਤਾ ਦਿਓ। ਮਾਨਤਾ ਜਦੋਂ ਦਿਓਗੇ, ਉਹ ਤੁਹਾਡਾ ਸਹਿਯੋਗੀ ਬਣ ਜਾਏਗਾ।
ਹੂੰ।
ਸੋ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਤੁਸੀਂ ਨਕਾਰੋ ਨਾ, ਉਹਨੂੰ ਕੰਡੈਮ ਨਾ ਕਰੋ, ਉਸ ਦੇ ਖਿਲਾਫ ਮੋਰਚਾ ਨਾ ਲਾਓ, ਉਸ ਨੂੰ ਆਪਣਾ ਸਹਿਯੋਗੀ ਬਣਾਓ। ਉਹਨੂੰ ਆਪਣਾ ਸਹਿਯੋਗੀ ਬਣਾਓਗੇ ਤਾਂ ਉਸ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਨੇ। ਇੱਕ ਵਿਦਿਆਰਥੀ ਸੀ, ਉਹ ਜਦੋਂ ਪਿੰਡ ਜਾਂਦਾ ਸੀ ਤਾਂ ਉਹਦੀ ਮਾਂ ਵਿਧਵਾ ਸੀ, ਤੇ ਉਹ ਉਹਨੇ ਜਦੋਂ ਆਉਣਾ ਹੁੰਦਾ ਸੀ, ਕਹਿੰਦਾ ਜਦੋਂ ਮੈਂ ਆਉਣ ਲੱਗਦਾ ਮੇਰੀ ਮਾਂ ਰੋਣ ਲੱਗ ਪੈਂਦੀ ਹੈ, ਕਹਿੰਦੀ ਹੈ ਇੱਕ ਦਿਨ ਤੂੰ ਹੋਰ ਠਹਿਰ ਜਾ।
ਹਾਂਜੀ।
ਮੈਂ ਕਿਹਾ ਇਹਦੇ 'ਚ ਕੀ ਪ੍ਰੋਬਲਮ ਹੈਗੀ ਹੈ? ਜੇ ਤੂੰ ਐਤਵਾਰ ਆਉਣਾ ਹੋਇਆ ਕਰੇ ਤਾਂ ਮਾਂ ਨੂੰ ਕਿਹਾ ਕਰ ਕਿ ਮੈਂ ਸ਼ਨੀਵਾਰ ਜਾਣਾ। ਜੇ ਮਾਂ ਕਹੇਗੀ ਵੀ ਇੱਕ ਦਿਨ ਹੋਰ ਠਹਿਰ ਜਾ, ਤੇਰੇ ਕੋਲ ਇੱਕ ਦਿਨ ਹੈਗਾ ਪਹਿਲਾਂ,
ਹੂੰ।
ਤੂੰ ਕਹਿ ਮਾਂ ਤੂੰ ਕਹਿਣੀ ਹੈ ਤਾਂ ਮੈਂ ਰਹਿ ਜਾਣਾ ਇੱਕ ਦਿਨ ਹੋਰ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਤੁਸੀਂ ਜੇਕਰ ਘਰ ਕਹਿ ਕੇ ਜਾਂਦੇ ਹੋ ਨਾ ਕਿ ਅਸੀਂ ਨੌ ਵਜੇ ਆ ਜਾਵਾਂਗੇ ਵਾਪਸ, ਨਵਾਂ ਹਸਬੈਂਡ ਵਾਈਫ ਜਿਹੜੇ ਹੈਗੇ ਆ, ਇਹ ਮੈਂ ਉਹਨਾਂ ਨੂੰ ਸਮਝਾਉਣਾ ਹੁੰਦਾ ਵੀ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਇਹਨਾਂ ਨੂੰ ਆਪਣੀ ਅਕਲ ਨਾਲ ਸੁਲਝਾਓ।
ਹਾਂਜੀ। ਹੂੰ।
ਤੁਸੀਂ ਕਹਿ ਕੇ ਜਾਂਦੇ ਹੋ ਕਿ ਅਸੀਂ ਨੌ ਵਜੇ ਵਾਪਸ ਆ ਜਾਵਾਂਗੇ, ਨੌ ਵਜੇ ਤੱਕ ਤੁਹਾਡੀ ਸੱਸ ਸਹੁਰਾ ਜਿਹੜੇ ਨਾ ਉਹ ਚਿੰਤਾ ਨਹੀਂ ਕਰਨਗੇ, ਉਹ ਨੌ ਵਜੇ ਤੋਂ ਬਾਅਦ ਕਰਨਗੇ।
ਬਿਲਕੁਲ।
ਤੁਸੀਂ ਜੇਕਰ ਨੌ ਵਜੇ ਆਉਣਾ ਹੈਗਾ ਤਾਂ ਤੁਸੀਂ ਕਹਿ ਕੇ ਜਾਓ ਅਸੀਂ ਦਸ ਵਜੇ ਤੱਕ ਆ ਜਾਵਾਂਗੇ, ਤੁਹਾਡੇ ਕੋਲ ਘੰਟਾ ਹੈਗਾ, ਤੁਸੀਂ ਸਾਢੇ ਨੌ ਵਜੇ ਵੀ ਆ ਜਾਓ ਤਾਂ ਵੀ ਟਾਈਮ 'ਚੋਂ, ਪੌਣੇ ਦਸ ਵਜੇ ਵੀ ਆ ਜਾਓ।
ਹੂੰ।
ਕਹਿਣ ਤੋਂ ਭਾਵ ਹੈਗਾ ਕਿ ਸਮੱਸਿਆਵਾਂ ਹੱਲ ਕਰਨੀਆਂ ਸੀ, ਸਮੱਸਿਆਵਾਂ ਹੱਲ ਹੁੰਦੀਆਂ।
ਹੂੰ।
ਸੋ ਸਮੱਸਿਆਵਾਂ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਆਪਣੇ ਸੱਸ ਸਹੁਰੇ ਦੇ ਪ੍ਰਭਾਵ ਥੱਲੇ ਲਿਆਓ। ਇੱਕ ਔਰਤ ਸੀਗੀ, ਉਸ ਨੇ ਆਪਣੇ ਬੱਚੇ ਜਿਹੜੇ ਸੀ ਨਾ ਆਪਣੀ ਸੱਸ ਨੂੰ ਮਿਲਣ ਨਹੀਂ ਸੀ ਦਿੰਦੀ ਹੁੰਦੇ,
ਹਾਂਜੀ।
ਤੇ ਉਹਨਾਂ ਦਾ ਮਕਾਨ ਸੀ, ਉਹ ਮਕਾਨ ਉਹਨਾਂ ਨੇ ਵਿਕਵਾ ਦਿੱਤਾ ਤੇ ਵੱਡਾ ਮਕਾਨ ਲੈ ਲਿਆ, ਤੇ ਸੱਸ ਸਹੁਰੇ ਨੇ ਉੱਪਰ ਚੁਬਾਰੇ ਤੇ ਰੱਖ ਦਿੱਤਾ, ਉਹਨਾਂ ਨੂੰ ਥੱਲੇ ਨਹੀਂ ਸੀ ਆਉਣ ਦਿੰਦੀ,
ਹੂੰ।
ਥੱਲੇ ਨਹੀਂ ਸੀ ਆਉਣ ਦਿੰਦੀ। ਤੇ ਹੋਇਆ ਕੀ ਕਿ ਉਹਦੇ ਹਸਬੈਂਡ ਦੀ ਨੌਕਰੀ ਜਾਂਦੀ ਰਹੀ, ਨੌਕਰੀ ਜਾਂਦੀ ਰਹੀ, ਆਮਦਨ ਨਾ ਰਹੀ। ਉਹ ਸੱਸ ਸਹੁਰਾ ਜਿਹੜੇ ਉਸ ਵਾਸਤੇ ਦੁਸ਼ਮਣ ਸੀ, ਉਹ ਉਹਦੇ ਸਹਿਯੋਗੀ ਬਣ ਗਏ, ਉਹਨੇ ਸਹਿਯੋਗੀ ਬਣਾ ਲਏ ਆਪਣੇ ਬੱਚਿਆਂ ਨੂੰ ਸੰਭਾਲਣ ਵਾਸਤੇ, ਕਿਉਂਕਿ ਉਹਦੀ ਆਪਣੀ ਜੌਬ ਲੱਗ ਗਈ ਸੀ। ਸੋ ਕੋਆਪਰੇਸ਼ਨ ਪੈਦਾ ਕਰੋ, ਕੋਆਪਰੇਸ਼ਨ ਲਓ, ਜਿਹੜਾ ਮਿਲਦਾ ਉਸ ਨਾਲ ਰਿਲੇਸ਼ਨ ਪੈਦਾ ਕਰੋ, ਉਸ ਤੋਂ ਲਾਭ ਉਠਾਓ, ਉਹ ਤੁਹਾਡਾ ਸਹਿਯੋਗੀ ਬਣੇ, ਉਹ ਤੁਹਾਡੀ ਸਫਲਤਾ ਦੇ ਵਿੱਚ ਕੰਮ ਕਰੇਗਾ, ਤੁਹਾਡੀ ਸਫਲਤਾ ਦੇ ਵਿੱਚ ਭਾਗੀਦਾਰ ਬਣੇਗਾ, ਪਾਰਟਨਰ ਬਣੇਗਾ।
ਹੂੰ।
ਸੋ ਇਸ ਤਰ੍ਹਾਂ ਰਿਸ਼ਤੇ ਜਿਹੜੇ ਹੈ ਉਹ ਹਾਂ ਉਹਨਾਂ ਦੇ ਵਿੱਚ ਵਿਗਾੜ ਪੈਦਾ ਹੁੰਦਾ ਹੈ, ਪਰੰਤੂ ਵਿਗਾੜ ਠੀਕ ਵੀ ਹੋ ਜਾਂਦਾ, ਵਿਗਾੜ ਠੀਕ ਵੀ ਹੋ ਜਾਂਦਾ। ਸੋ ਠੀਕ ਕਰਨ ਦੇ ਢੰਗ ਜਿਹੜੇ ਹਨ ਨਾ, ਉਹ ਦੱਸਣ ਦੀ ਲੋੜ ਹੈਗੀ। ਸਾਡੇ ਕਿਸੇ ਵੀ ਜਗ੍ਹਾ ਉੱਤੇ ਸਕੂਲਾਂ ਕਾਲਜਾਂ ਦੇ ਵਿੱਚ ਪੈਸੇ ਬਾਰੇ ਨਹੀਂ ਦੱਸਿਆ ਜਾਂਦਾ, ਜਦੋਂ ਕਿ ਪੈਸਾ ਸਾਰੀ ਜ਼ਿੰਦਗੀ ਲੋੜ ਪੈਂਦਾ।
ਬਿਲਕੁਲ, ਜ਼ਿੰਦਗੀ ਦਾ ਹਿੱਸਾ।
ਸਾਡੇ ਕਿਸੇ ਵੀ ਸਕੂਲ ਕਾਲਜ ਦੇ ਵਿੱਚ ਵਿਆਹੇ ਜੀਵਨ ਬਾਰੇ ਨਹੀਂ ਦੱਸਿਆ ਜਾਂਦਾ ਕਿ ਵਿਆਹੇ ਜੀਵਨ ਦੀਆਂ ਕੀ ਸਮੱਸਿਆਵਾਂ ਹੋਣਗੀਆਂ, ਇਹਨਾਂ ਨੂੰ ਹੱਲ ਕਿਵੇਂ ਕਰਨਾ, ਇਹ ਕਿਵੇਂ ਹੱਲ ਕੀਤੀਆਂ ਜਾ ਸਕਦੀਆਂ।
ਹੂੰ
ਸੋ ਨਿੱਕੀਆਂ ਨਿੱਕੀਆਂ ਗੱਲਾਂ ਹੈਗੀਆਂ। ਇੱਕ ਵਾਰੀ ਕੀ ਹੋਇਆ ਕਿ ਕਿਸੇ ਦੀ ਮੰਗਣੀ ਹੋ ਗਈ ਤੇ ਉਹਨਾਂ ਨੇ ਵਿਆਹ ਜਿਹੜਾ ਸੀ ਨਾ ਉਹ ਦਸ ਮਹੀਨੇ ਬਾਅਦ ਰੱਖਿਆ। ਤੇ ਜਿਵੇਂ ਕਿ ਲੇਡੀਜ਼ ਦੇ ਵਿੱਚ ਹੁੰਦਾ ਚਾਅ ਹੁੰਦਾ ਵਿਆਹ ਦਾ, ਉਹ ਉਹਨਾਂ ਨੇ ਦਾਜ ਵਰੀ ਖਰੀਦਣਾ ਸ਼ੁਰੂ ਕਰ ਦਿੱਤਾ। ਦਾਜ ਵਰੀ ਜਦੋਂ ਖਰੀਦ ਲਿਆ ਤਾਂ ਦੋ ਕੁ ਮਹੀਨੇ ਬਾਅਦ ਉਹਨਾਂ ਨੂੰ ਲੱਗਿਆ ਇਹ ਤਾਂ ਸਾਰਾ ਪੁਰਾਣਾ ਫੈਸ਼ਨ ਹੋ ਗਿਆ।
ਹੂੰ
ਉਹਨਾਂ ਨੇ ਦੁਬਾਰਾ ਖਰੀਦਣਾ ਸ਼ੁਰੂ ਕਰ ਦਿੱਤਾ। ਤਿੰਨ ਵਾਰੀ ਖਰੀਦਿਆ ਉਹਨਾਂ ਨੇ। ਤੇ ਮੈਂ ਹੁਣ ਕਹਿੰਦਾ ਹੁੰਦਾ ਕਿ ਜੇਕਰ ਤੁਹਾਡੇ ਮੰਗਣੇ ਤੇ ਤੁਹਾਡੇ ਵਿਆਹ ਦੇ ਵਿੱਚ ਜ਼ਿਆਦਾ ਵਕਫਾ ਹੋਏਗਾ ਤਾਂ ਉਹ ਰਿਸ਼ਤਾ ਟੁੱਟਣ ਦੀਆਂ ਸੰਭਾਵਨਾਵਾਂ ਵੱਧ ਜਾਣਗੀਆਂ, ਕਿਉਂਕਿ ਦੋਹਾਂ ਧਿਰਾਂ ਨੂੰ ਇੱਕ ਦੂਜੇ ਦੇ ਨੁਕਸ ਪਤਾ ਲੱਗ ਜਾਣਗੇ, ਨੁਕਸ ਪਤਾ ਲੱਗਣ ਲੱਗ ਜਾਣਗੇ, ਨੁਕਸ ਪਤਾ ਲੱਗ ਜਾਣਗੇ।
ਹੂੰ ਜ਼ਿਆਦਾ ਹੋਣ। ਹੂੰ ਹੂੰ
ਸੋ ਇਸ ਤਰ੍ਹਾਂ ਨੇੜੇ ਹੀ ਖਰੀਦੋ, ਬਹੁਤਾ ਵਕਫਾ ਨਾ ਪਾਓ। ਪਰ ਨਵੀਆਂ ਗੱਲਾਂ ਵੀ ਵਾਪਰਦੀਆਂ।
ਹਾਂਜੀ।
ਇੱਕ ਲੜਕੀ ਸੀ ਰਹਿੰਦੀ ਸਾਹਮਣੇ ਵਾਲੇ ਪਾਸੇ, ਤੇ ਲੜਕੇ ਵਾਲਿਆਂ ਨੇ ਜਦੋਂ ਰਿਸ਼ਤਾ ਕਰ ਲਿਆ ਤੇ ਲੜਕੀ ਵਾਲਿਆਂ ਨੇ ਕਿਹਾ ਤੁਹਾਡੀ ਕੋਈ ਡਿਮਾਂਡ ਹੈ? ਉਹ ਕਹਿੰਦੇ ਸਾਡੀ ਕੋਈ ਡਿਮਾਂਡ ਨਹੀਂ ਹੈ। ਉਹ ਕਹਿੰਦੇ ਅਸੀਂ ਤੁਹਾਨੂੰ ਫਲਾਣੀ ਕਾਰ ਜਿਹੜੀ ਹੈ ਨਾ ਉਹ ਦੇਵਾਂਗੇ, ਆਪਣੇ ਵੱਲੋਂ ਹੀ ਦੇ ਦਾਂਗੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈ।
ਹੂੰ
ਉਹ ਕਾਰ ਉਹਨਾਂ ਨੂੰ ਆਸ ਹੀ ਨਹੀਂ ਸੀ। ਥੋੜ੍ਹੀ ਦੇਰ ਬਾਅਦ ਫੋਨ ਆ ਜਾਂਦਾ ਸੀ ਪੰਦਰਾਂ ਕੁ ਦਿਨਾਂ ਬਾਅਦ ਉਹਨਾਂ ਨੂੰ ਵੀ ਉਹ ਕਾਰ ਲੈਣ ਦੇ ਬਜਾਏ ਨਾ ਤੁਸੀਂ ਉਹ ਕਾਰ ਲੈ ਲਓ, ਜਿਹੜਾ ਫਰਕ ਹੋਏਗਾ ਅਸੀਂ ਦੇ ਦਿਆਂਗੇ।
ਹਾਂਜੀ।
ਪੰਦਰਾਂ ਦਿਨ ਬਾਅਦ ਫੇਰ ਉਹ ਕਾਰ ਨਹੀਂ, ਉਹ ਕਾਰ ਲੈ ਲਓ, ਹੁਣ ਸਾਡੀ ਸਲਾਹ ਬਣੀ ਹੈ ਕਿ ਉਹ ਕਾਰ ਜਿਹੜੀ ਹੈ ਨਾ ਉਹ ਬੈਟਰ ਹੈ।
ਹੂੰ
ਮਤਲਬ ਕਿ ਉਹ ਚਾਰ ਵਾਰੀ ਫੋਨ ਆਇਆ ਪੰਦਰਾਂ ਪੰਦਰਾਂ ਦਿਨਾਂ ਬਾਅਦ, ਤੇ ਹੈ ਕਾਰ ਬਾਰੇ ਹੀ ਸੀ ਹਰ ਵਾਰੀ। ਉਹ ਲੜਕੀ ਡਾਕਟਰ ਸੀ। ਉਸ ਦਾ ਜਦੋਂ ਅਗਲੀ ਵਾਰੀ ਫੋਨ ਆਇਆ ਉਸਨੇ ਕਿਹਾ ਤੁਹਾਡੇ ਵਾਸਤੇ ਕਾਰ ਅਸੀਂ ਵਿਆਹੁਣ ਵਾਸਤੇ ਰੱਖੀ ਹੋਈ ਹੈ, ਜਦੋਂ ਤੁਸੀਂ ਕਹੋਗੇ ਕਾਰ ਨਾਲ ਤੁਹਾਡਾ ਵਿਆਹ ਕਰ ਦਿਆਂਗੇ। ਉਹਨੇ ਆਪਣੀ ਉਹ ਤੋੜ ਦਿੱਤੀ।
ਹੂੰ
ਸਾਈਕੋਲੋਜੀ ਕਿੱਥੇ ਕੰਮ ਕਰਦੀ ਹੈ? ਇੱਕ ਲੜਕਾ ਤੇ ਲੜਕੀ ਜਿਹੜੇ ਸੀ ਉਹਨਾਂ ਦੀ ਮੰਗਣੀ ਹੋ ਗਈ, ਪਰੰਤੂ ਉਹਨਾਂ ਦੋਹਾਂ ਨੂੰ ਲੱਗਿਆ ਵੀ ਸਾਡੀ ਵਿਆਹ ਚੱਲਣਾ ਨਹੀਂ ਹੈ।
ਹਾਂਜੀ। ਹੂੰ
ਲੜਕਾ ਸੋਚ ਰਿਹਾ ਸੀ ਕਿ ਅੱਜ ਮੈਂ ਤਿਆਰ ਹੋ ਕੇ ਨਾ ਲੜਕੀ ਵਾਲਿਆਂ ਦੇ ਘਰ ਜਾਵਾਂਗਾ ਤੇ ਮੰਗਣੀ ਤੋੜ ਆਵਾਂਗਾ। ਉਹ ਅਜੇ ਤਿਆਰ ਹੀ ਹੋ ਰਿਹਾ ਸੀ ਕਿ ਲੜਕੀ ਆ ਗਈ, ਲੜਕੀ ਮੰਗਣੀ ਤੋੜ ਗਈ। ਹੁਣ ਤੁਸੀਂ ਦੇਖੋ ਹੋਇਆ ਕੀ ਹੈ, ਮੰਗਣੀ ਤਾਂ ਉਹ ਵੀ ਤੋੜਨਾ ਚਾਹੁੰਦਾ ਸੀ, ਪਰੰਤੂ ਤੋੜ ਗਈ ਲੜਕੀ। ਕਿਤੇ ਉਹਨੇ ਉਹਨੂੰ ਰਿਜੈਕਟ ਕਰਨਾ ਸੀ, ਕਿਤੇ ਉਹ ਉਹਨੂੰ ਰਿਜੈਕਟ ਕਰ ਗਈ। ਇੱਕ ਲੜਕਾ ਜੋਗ੍ਰਾਫੀ ਦਾ ਸੀ, ਉਹ ਕਹਿੰਦਾ ਕਿ ਮੈਂ ਜਿਸ ਨਾਲ ਮੇਰੀ ਗੱਲਬਾਤ ਹੋਈ ਹੈ ਵਿਆਹ ਦੀ, ਉਹਦੇ ਨਾਲ ਮੇਰੀ ਨਿਭਣੀ ਨਹੀਂ ਹੈ। ਤੇ ਕਹਿੰਦਾ ਮੈਂ ਕੀ, ਮੈਂ ਉਹਦਾ ਦਿਲ ਵੀ ਨਹੀਂ ਤੋੜਨਾ ਚਾਹੁੰਦਾ। ਮੈਂ ਕਿਹਾ ਜਦੋਂ ਵੀ ਤੂੰ ਮਿਲਿਆ ਕਰਨਾ ਉਹਨੂੰ, ਉਹਦੇ ਨਾਲ ਜੋਗ੍ਰਾਫੀ ਦੀਆਂ ਗੱਲਾਂ ਕਰਿਆ ਕਰ, ਉਹੀ ਤੋੜ ਜੇਗੀ। ਤੂੰ ਤੋੜਨਾ ਹੀ ਚਾਹੁੰਦਾ ਨਾ, ਉਹ ਤੋੜ ਜੇਗੀ। ਸੋ ਕਹਿਣ ਤੋਂ ਭਾਵ ਹੈਗਾ ਕਿ ਸਮੱਸਿਆ ਨੂੰ ਹੱਲ ਕਿਵੇਂ ਕਰਨਾ, ਉਹ ਢੰਗ ਲੱਭੋ।